Laadli (ਭਾਗ 34)। ਇਸ ਕਹਾਣੀ ਨੂੰ ਸਮਝਣ ਲਈ ਕਹਾਣੀ ਦੇ ਪਿਛਲੇ ਭਾਗ ਜ਼ਰੂਰ ਪੜ੍ਹਨਾ ਤੇ ਸੁਣਨਾ ਜੀ। ਚਲੋ ਸ਼ੁਰੂ ਕਰੀਏ ਅੱਜ ਦਾ ਭਾਗ। ਸ਼ਿੰਦਰੋ ਨੀ ਸ਼ਿੰਦਰੋ, ਆਹ ਗੁਲਾਬੀ ਸੂਟ ਪਾ ਲਈ, ਆਹ ਦੋ ਵਾਰੀ ਪਾਇਆ ਬਸ, ਤੇ ਆਹ ਮੇਰੀ ਲਾ ਮੇਰੀ ਚੁੰਨੀ ਲੈ ਲਈ ਨਾਲ, ਰਲਦੀ ਆ ਨਾਲੇ ਇਹ, ਹਨਾ, ਤੇ ਆਹ ਗੋਟਾ ਨਾਲੇ ਲੱਗਾ ਇਹਦੇ ਤੇ ਭਾਰੀ, ਨਾਲੇ ਆਹ ਤੇਰੀ ਹਲਕੀ ਜਿਹੀ ਆ, ਇਹ ਨਾ ਲਈ, ਨਾਲੇ ਇਹਦਾ ਰੰਗ ਨਿਕਲ ਆਉਂਦਾ। ਮਾਂ ਸੂਟ ਤੇ ਚੁੰਨੀ ਦੇ ਰੰਗ ਮਿਲਾਉਂਦੀ ਹੋਈ ਸ਼ਿੰਦਰ ਸ਼ਿੰਦਰੋ ਨੂੰ ਕਹਿਣ ਲੱਗੀ। ਹੁਣ ਕੱਲ੍ਹ ਨੂੰ ਰੋਕ ਆ ਸੁੱਖ ਨਾਲ ਕੁੜੀ ਦੀ। ਮਾਂ ਆਪਣੇ ਆਪ ਨਾਲ ਗੱਲਾਂ ਕਰਨ ਲੱਗੀ। ਫਿਰ ਮਾਂ ਸੂਟ ਫੜਾ ਕੇ ਇੱਕ ਪਾਸੇ ਬੈਠ ਗਈ ਤੇ ਆਪਣੇ ਕੱਪੜੇ ਹੱਥ 'ਚ ਫੜ ਫੜ ਕੇ ਕੁਝ ਠੀਕ ਕਰਨ ਲੱਗੀ। ਗੁੱਡੀ ਵੀ ਦੇਖੀ ਗਈ ਤੇ ਕਹਿਣ ਲੱਗੀ, ਹਾਂ ਸ਼ਿੰਦਰੋ, ਆਹ ਤਾਂ ਬਹੁਤ ਸੋਹਣਾ ਸੂਟ ਆ। ਸ਼ਿੰਦਰੋ ਚੁੱਪ ਜਿਹੀ ਬੈਠੀ ਸੀ, ਉਦਾਸ ਹੋਈ। ਤਾਂ ਗੁੱਡੀ ਕਹਿਣ ਲੱਗੀ, ਲੈ ਦੱਸ ਕਿਵੇਂ ਬੈਠੀ ਆ, ਕੱਲ੍ਹ ਨੂੰ ਰੋਕ ਹੋ ਜਾਣੀ, ਚਾਰ ਦਿਨਾਂ ਨੂੰ ਤੂੰ ਸਾਨੂੰ ਛੱਡ ਕੇ ਚਲੀ ਜਾਣਾ। ਤਾਂ ਸ਼ਿੰਦਰੋ ਰੋਣ ਲੱਗੀ, ਬਸ ਹੁਣ ਮੈਂ ਵੀ ਚਲੀ ਜਾਣਾ ਬਿੰਦਰੋ ਵਾਂਗ ਆਹ ਘਰ ਛੱਡ ਕੇ। ਤਾਂ ਗੁੱਡੀ ਬੋਲੀ, ਇਹ ਤਾਂ ਰੀਤ ਆ ਕਮਲੀਏ, ਧੀਆਂ ਨੂੰ ਇੱਕ ਨਾ ਇੱਕ ਦਿਨ ਜਾਣਾ ਹੀ ਪੈਂਦਾ। ਨਾਲੇ ਗੁਰਜੱਸ, ਤੂੰ ਤਾਂ ਹੁਣ ਨੇੜੇ ਹੀ ਆ, ਗੁਰਜੱਸ ਨੂੰ ਕਹਿ ਦਿਆ ਕਰੀ, ਉਹ ਮਿਲਵਾਉਣ ਲਿਆਇਆ ਕਰੂਗਾ, ਇੰਨਾ ਕੁ ਤਾਂ ਮੰਨ ਨਹੀਂ ਸਕਦਾ ਤੇਰਾ। ਗੁੱਡੀ ਹੱਸ ਕੇ ਬੋਲੀ। ਮਾਂ ਇੱਕ ਪਾਸੇ ਮੰਜੇ ਤੇ ਬੈਠ ਗਈ ਤੇ ਗੁੱਡਰੀ ਗੁੱਡੀ ਤੇ ਸ਼ਿੰਦਰੋ ਨੂੰ ਵੇਖੀ ਜਾਵੇ। ਫਿਰ ਸੋਚਣ ਲੱਗੀ ਕਿ ਗੁੱਡੀ ਦਿਲ ਸਖਤ ਕਰੀ ਬੈਠੀ ਆ ਜਾਂ ਹਾਸੇ 'ਚ ਦਰਦ ਨੂੰ ਦੱਬ ਰਹੀ ਆ ਕੋਈ। ਸੰਤੋਖੀ ਦੇ ਮਨ 'ਚ ਵਿਚਾਰ ਜਿਹਾ ਆ ਰਿਹਾ ਸੀ ਕਿ ਗੁੱਡੀ ਨਾਲ ਗੱਲ ਕਰਾਂ, ਪੁੱਛਾਂ ਉਹਦੇ ਮਨ ਦੀ ਗੱਲ। ਫਿਰ ਸੋਚਣ ਲੱਗੀ ਬਾਅਦ 'ਚ ਗੱਲ ਕਰਾਂਗੀ ਕੱਲੀ ਨਾਲ। ਫਿਰ ਦੇਖਦੀ ਹੋਈ ਸੋਚਣ ਲੱਗੀ ਸ਼ਿੰਦਰੋ ਤੋਂ ਵੱਡੀ ਆ ਗੁੱਡੀ, ਮਾਵਾਂ ਵਾਂਗ ਸਮਝਾ ਰਹੀ ਆ, ਕੋਈ ਗੱਲ ਨਹੀਂ, ਦੋਵੇਂ ਭੈਣਾਂ ਗੱਲ ਕਰ ਲੈਣ ਪਹਿਲਾਂ। ਗੱਲਾਂ ਕਰਦੀਆਂ ਦੋਵੇਂ ਭੈਣਾਂ ਗਲੇ ਲੱਗ ਗਈਆਂ। ਸ਼ਿੰਦਰੋ ਬੋਲੀ, ਕੋਈ ਨਹੀਂ ਭੈਣੇ, ਹੁਣ ਤੇਰੇ ਲਈ ਮੈਂ ਵੀ ਕੋਈ ਚੰਗਾ ਜਿਹਾ ਮੁੰਡਾ ਦੇਖਾਂਗੀ, ਤੇਰੇ ਨਾਲ ਪਰਛਾਵਾਂ ਬਣ ਕੇ ਰਹਿਣਾ ਮੈਂ। ਕੋਈ ਮੇਰੀ ਭੈਣ ਨੂੰ ਕੁਝ ਕਹਿ ਕੇ ਤਾਂ ਵਿਖਾਵੇ ਹੁਣ। ਗੁੱਡੀ ਹੱਸ ਪਈ ਤੇ ਬੋਲੀ, ਮੈਂ ਤਾਂ ਬਾਪੂ ਜੀ ਕੋਲ ਰਹਿਣਾ, ਮਾਂ ਕੋਲ ਰਹਿਣਾ, ਉਹਨਾਂ ਨੂੰ ਮੇਰੀ ਲੋੜ ਆ, ਅੱਗੇ ਇਕੱਲੇ ਹੋ ਜਾਣਾ ਉਹਨਾਂ ਨੇ, ਜੇ ਮੈਂ ਵੀ ਚਲੀ ਗਈ ਤਾਂ ਔਖਾ ਹੋ ਜਾਊਗਾ ਉਹਨਾਂ ਨੂੰ। ਤੇ ਕੀ ਪਤਾ ਰੱਬ ਵੀ ਨਹੀਂ ਚਾਹੁੰਦਾ ਕਿ ਮੇਰਾ ਮੈਂ ਉਹਨਾਂ ਤੋਂ ਦੂਰ ਹੋਵਾਂ ਤੇ ਉਹਨਾਂ ਨੂੰ ਕਦੇ ਛੱਡ ਕੇ ਜਾਵਾਂ। ਫਿਰ ਸ਼ਿੰਦਰੋ ਬੋਲੀ, ਭੈਣੇ ਤੂੰ ਆਪ ਹੀ ਤਾਂ ਹੁਣੀ ਕਿਹਾ ਸੀ ਕਿ ਇਹ ਰੀਤ ਆ, ਧੀਆਂ ਨੇ ਇੱਕ ਨਾ ਇੱਕ ਦਿਨ ਛੱਡ ਕੇ ਚਲੀਆਂ ਜਾਣਾ ਹੁੰਦਾ, ਸਹੁਰੇ ਚਲੀਆਂ ਜਾਣਾ ਹੁੰਦਾ, ਤੇ ਹੁਣ ਤੂੰ ਆਪ ਇੱਦਾਂ ਦੀਆਂ ਗੱਲਾਂ ਕਰਦੀ ਆਂ। ਫਿਰ ਗੁੱਡੀ ਚੁੱਪ ਹੋ ਗਈ। ਤਾਂ ਸ਼ਿੰਦਰੋ ਬੋਲੀ, ਪਤਾ ਨਹੀਂ ਮੈਨੂੰ ਕਿਉਂ ਇੱਦਾਂ ਲੱਗਦਾ ਰੱਬ ਨੇ ਤੇਰੇ ਲਈ ਬਹੁਤ ਕੁਝ ਚੰਗਾ ਸੋਚਿਆ ਹੋਇਆ, ਤਾਂ ਹੀ ਉਹ ਤੇਰਾ ਸਬਰ ਦੇਖ ਰਿਹਾ, ਸਬਰ ਪਰਖ ਰਿਹਾ। ਗੁੱਡੀ ਸ਼ਿੰਦਰੋ ਵੱਲ ਵੇਖਣ ਲੱਗੀ ਤੇ ਸ਼ਿੰਦਰੋ ਬੋਲੀ, ਭੁੱਖ ਲੱਗੀ ਆ, ਫਿਰ ਮੈਂ ਚਲੀ ਜਾਣਾ ਆਪਣੇ ਸਹੁਰੇ, ਅੱਜ ਤੇਰੇ ਹੱਥ ਦੀ ਰੋਟੀ ਖਾਣ ਨੂੰ ਦਿਲ ਕਰਦਾ ਭੈਣੇ। ਗੁੱਡੀ ਹੱਸ ਪਈ ਤੇ ਬੋਲੀ, ਅੱਛਾ, ਕੰਮ ਨਾ ਕਰਨ ਦੀ ਮਾਰੀ ਕਹਿ ਰਹੀ ਆਂ ਤੂੰ, ਮੈਨੂੰ ਪਤਾ।
ਫਿਰ ਦੋਵੇਂ ਭੈਣਾਂ ਹੱਸ ਪਈਆਂ। ਗੁੱਡੀ ਰਸੋਈ 'ਚ ਜਾ ਕੇ ਆਟੇ ਨੂੰ ਦੋ ਮੁੱਕੀਆਂ ਮਾਰ ਕੇ ਰੋਟੀ ਬਣਾਉਣ ਲੱਗੀ। ਸ਼ਿੰਦਰੋ ਦੀਆਂ ਕਹੀਆਂ ਗੱਲਾਂ ਬਾਰੇ ਸੋਚੀ ਜਾਵੇ। ਸ਼ਿੰਦਰੋ ਗੁੱਡੀ ਵੱਲ ਵੇਖਦੀ ਹੋਈ ਗੁੱਡੀ ਦੀਆਂ ਗੱਲਾਂ ਬਾਰੇ ਸੋਚੀ ਜਾਵੇ। ਸੰਤੋਖੀ ਆਪਣੇ ਕਿਸੇ ਸੂਟ ਦੀ ਤਰਪਾਈ ਕਰਦੀ ਹੋਈ ਦੋਹਾਂ ਧੀਆਂ ਵੱਲ ਵੇਖੀ ਜਾਵੇ ਤੇ ਦੋਵਾਂ ਵੱਲ ਬਾਰੇ ਸੋਚੀ ਜਾਵੇ ਤੇ ਫਿਰ ਮਨ ਹੀ ਮਨ ਕਹਿਣ ਲੱਗੀ, ਦੋਵੇਂ ਇੱਕ ਦੂਜੀ ਦਾ ਕਿੰਨਾ ਸੋਚਦੀਆਂ ਨੇ, ਮੈਂ ਐਵੇਂ ਫਿਕਰ ਕਰੀ ਜਾਂਦੀ ਹਾਂ। ਫਿਰ ਰੋਟੀ ਬਣਾ ਕੇ ਗੁੱਡੀ ਜਦੋਂ ਥਾਲੀ ਵਿੱਚ ਰੱਖਣ ਲੱਗੀ ਤਾਂ ਆਟੇ ਵਾਲੇ ਹੱਥ ਚੁੰਨੀ ਦੇ ਲੜ ਨਾਲ ਸਾਫ਼ ਹੀ ਕਰਨ ਲੱਗੀ। ਫਿਰ ਆਪਣੇ ਹੱਥਾਂ ਨੂੰ ਜੋੜ ਕੇ ਆਪਣੀ ਕਿਸਮਤ ਵੇਖਣ ਲੱਗੀ ਤੇ ਕਹਿਣ ਕਹਿਣ ਲੱਗੀ, ਕੋਈ ਚੱਜ ਦੀ ਲਕੀਰ ਹੀ ਨਹੀਂ ਬਣੀ ਹੋਈ ਮੇਰੇ ਹੱਥਾਂ 'ਚ, ਨਜ਼ਰ ਹੀ ਨਹੀਂ ਆ ਰਹੀ, ਟੇਢੀਆਂ ਮੇਢੀਆਂ ਬਣੀਆਂ, ਆਹ ਕਿੱਥੋਂ ਲੰਘਦੀ ਆ, ਆਹ ਕਿੱਥੋਂ ਲੰਘਦੀ ਆ। ਫਿਰ ਦੇਖਦੀ ਹੋਈ ਸੋਚਣ ਲੱਗੀ, ਪੜ੍ਹਾਈ ਦੀ ਲਕੀਰ ਤਾਂ ਹੈ ਨਹੀਂ, ਉਹ ਤਾਂ ਮੈਨੂੰ ਸਮਝ ਆਉਂਦਾ, ਆਹ ਵਿਆਹ ਵਾਲੀ ਲਕੀਰ ਬਣ ਕੇ ਮਿਟ ਜਿਹੀ ਗਈ ਆ, ਨਿੱਕੀ ਜਿਹੀ ਉਹੀ ਲਕੀਰ ਹੋਣੀ ਆ। ਆਪਣੇ ਆਪ ਨਾਲ ਗੱਲਾਂ ਕਰਨ ਲੱਗੀ ਦੋ ਪਲ ਲਈ। ਇੰਨੇ ਨੂੰ ਸੰਤੋਖੀ ਆ ਗਈ ਤੇ ਬੋਲੀ, ਕੀ ਦੇਖੀ ਜਾਂਦੀ ਗੁੱਡੀ? ਗੁੱਡੀ ਇੱਕਦਮ ਹੜਬੜਾ ਗਈ ਤੇ ਬੋਲੀ, ਕੁਝ ਨਹੀਂ, ਕੁਝ ਨਹੀਂ, ਬਸ ਆਟਾ ਲੱਗਾ ਸੀ, ਮੈਂ ਆਹ ਹੱਥ ਸਾਫ਼ ਕਰ ਰਹੀ ਸੀ। ਆਹ ਰੋਟੀ ਬਣ ਗਈ ਮਾਂ, ਤੂੰ ਵੀ ਆ ਜਾ, ਨਾਲ ਹੀ ਆ ਕੇ ਬਹਿ ਕੇ ਖਾ ਲਾ, ਬਾਕੀ ਕੰਮ ਨਾਲੇ ਸੂਟ ਆਹ ਵਾਲਾ ਨਾ ਕੱਲ੍ਹ ਤੂੰ ਪਾਈ, ਬਾਕੀ ਕੰਮ ਛੱਡ ਦੇ, ਮੈਂ ਦੱਸੂ ਉਹੀ ਵਾਲਾ ਸੂਟ ਪਾਈ। ਗੁੱਡੀ ਬਾਹਰ ਬਰਾਂਡੇ ਵਿੱਚ ਰੋਟੀ ਲੈ ਗਈ ਤੇ ਤਿੰਨੋਂ ਮਾਵਾਂ ਧੀਆਂ ਰੋਟੀ ਖਾਣ ਲੱਗੀਆਂ। ਕਰਦੇ ਕਰਦੇ ਅਗਲਾ ਦਿਨ ਆ ਗਿਆ। ਸਵੇਰੇ ਤੜਕਸਾਰ ਗੁੱਡੀ ਤੇ ਸ਼ਿੰਦਰੋ ਉੱਠ ਕੇ ਨਹਾ ਧੋ ਕੇ ਪਾਠ ਕਰਨ ਲੱਗੀਆਂ। ਮਲਕੀਤ ਤੇ ਸੰਤੋਖੀ ਨੇ ਵੀ ਨਹਾ ਕੇ ਪਾਠ ਕਰ ਲਿਆ ਸੀ ਤੇ ਚਾਹ ਪਾਣੀ ਵਗੈਰਾ ਪੀ ਲਿਆ ਸੀ। ਕੁੜੀਆਂ ਨੇ ਮਗਰੋਂ ਸਾਂਬਾ ਸੁੱਤੀ ਕਰ ਦਿੱਤੀ। ਗੁਰੂ ਘਰ ਜਾਣਾ ਸੀ ਸਭ ਨੇ, ਜਿੱਥੇ ਕਰਨੈਲ ਨੇ ਕਿਹਾ ਸੀ ਦੋਹਾਂ ਧਿਰਾਂ ਨੇ ਉੱਥੇ ਹੀ ਆਉਣਾ ਸੀ। ਕਰਨੈਲ ਕਹਿ ਕੇ ਗਿਆ ਸੀ ਕਿ ਮੈਂ ਸਿੱਧਾ ਉੱਥੇ ਹੀ ਪਹੁੰਚ ਜਾਊਂ ਮੁੰਡੇ ਵਾਲਿਆਂ ਨਾਲ, ਤੁਸੀਂ ਆ ਜਾਇਓ ਟਾਈਮ ਸਿਰ। ਮਲਕੀਤ ਸੰਤੋਖੀ ਤੇ ਕੁੜੀਆਂ ਨੂੰ ਲੈ ਕੇ ਚੱਲ ਪਿਆ। ਮਿੱਠਾ ਲੱਡੂ ਵਗੈਰਾ ਦੇ ਡੱਬੇ ਬਾਹਰੋਂ ਹੀ ਖਰੀਦ ਲਏ। ਮਲਕੀਤ ਹੋਰਾਂ ਨੇ ਜਿਵੇਂ ਹੀ ਗੁਰਦੁਆਰਾ ਸਾਹਿਬ 'ਚ ਕਦਮ ਰੱਖਿਆ, ਸੰਤੋਖੀ ਇੱਧਰ ਉੱਧਰ ਵੇਖਦੀ ਬੋਲੀ, ਆਪਾਂ ਹੀ ਆਏ ਹਾਂ ਪਹਿਲਾਂ, ਮੈਨੂੰ ਨਹੀਂ ਲੱਗਦਾ ਗੁਰਜੱਸ ਹੋਣੀ ਆਏ ਹੋਣੇ ਅਜੇ। ਮਲਕੀਤ ਕਹਿਣ ਲੱਗਾ, ਚਲੋ ਚੰਗੀ ਗੱਲ ਆ, ਨਹੀਂ ਆਏ, ਥੋੜ੍ਹੀ ਦੇਰ ਆਪਾਂ ਬਹਿ ਕੇ ਕੀਰਤਨ ਸੁਣ ਲਵਾਂਗੇ। ਜੋੜਾ ਘਰ 'ਚ ਸਾਰੇ ਜਾਣੇ ਚਲੇ ਗਏ। ਮਲਕੀਤ ਜੋੜੇ ਜਮ੍ਹਾਂ ਕਰਾਉਣ ਲੱਗਾ। ਹੱਥ ਧੋ ਕੇ ਪਹਿਲਾਂ ਦੇਗ ਦੀ ਪਰਚੀ ਕਟਾਈ। ਮਲਕੀਤ ਤੇ ਸੰਤੋਖੀ ਨੇ ਗੁਰਦੁਆਰਾ ਸਾਹਿਬ ਅੰਦਰ ਕਦਮ ਰੱਖਿਆ ਤੇ ਬਹੁਤ ਸੋਹਣਾ ਸ਼ਬਦ ਗਾਇਨ ਹੋ ਰਿਹਾ ਸੀ। ਤਾਂ ਗੁੱਡੀ ਦੀ ਨਜ਼ਰ ਪਈ ਕਿ ਸ਼ਬਦ ਗੁਰਜੱਸ ਗਾਇਨ ਕਰ ਰਿਹਾ ਸੀ। ਸਾਰੇ ਹੈਰਾਨ ਹੋ ਗਏ ਕਿਉਂਕਿ ਗੁਰਜੱਸ ਹੋਰੀ ਪਹਿਲਾਂ ਹੀ ਆਏ ਬੈਠੇ ਸਨ। ਗੁੱਡੀ ਸ਼ਿੰਦਰੋ ਨੂੰ ਬਾਹਰ ਹੀ ਬੋਲੀ ਕਿ ਸ਼ਿੰਦਰੋ, ਇਹ ਤਾਂ ਲੱਗਦਾ ਬਾਹਲੇ ਹੀ ਕਾਹਲੇ ਨੇ। ਤੇ ਫਿਰ ਦੋਵੇਂ ਚੁੰਨੀ ਦਾ ਲੜ ਮੂੰਹ ਤੇ ਕਰਕੇ ਹੱਸਣ ਲੱਗੀਆਂ। ਫਿਰ ਵਾਹਿਗੁਰੂ ਬੋਲ ਕੇ ਹੱਥ ਜੋੜੇ ਤੇ ਚੁੱਪ ਹੋ ਕੇ ਦੋਵੇਂ ਭੈਣਾਂ ਅੰਦਰ ਆ ਗਈਆਂ। ਮਲਕੀਤ ਤੇ ਸੰਤੋਖੀ ਅੱਗੇ ਪਹੁੰਚ ਗਏ, ਮੱਥਾ ਟੇਕਿਆ, ਮਹਾਰਾਜ ਜੀ ਦੀ ਪਰਿਕਰਮਾ ਕੀਤੀ, ਸਵਾਰੀ ਦੀ ਪਰਿਕਰਮਾ ਕੀਤੀ ਤੇ ਇੱਕ ਪਾਸੇ ਬੈਠ ਗਏ। ਕੁੜੀ ਕੁੜੀਆਂ ਨੇ ਵੀ ਮੱਥਾ ਟੇਕਿਆ ਤੇ ਮਹਾਰਾਜ ਦੀ ਸਵਾਰੀ ਦੀ ਪਰਿਕਰਮਾ ਕੀਤੀ ਤੇ ਮਾਪਿਆਂ ਕੋਲ ਜਾ ਕੇ ਬੈਠ ਗਈਆਂ। ਕਹਾਣੀ ਜਾਰੀ ਹੈ ਜੀ। ਮਿਲਦੇ ਹਾਂ ਅਗਲੇ ਭਾਗ ਵਿੱਚ, ਬਹੁਤ ਜਲਦੀ ਜੁੜੇ ਰਹੋ। ਧੰਨਵਾਦ ਜੀ।
ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗ ਰਹੀ ਹੈ, ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ ਜੀ, ਤਾਂ ਜੋ ਅਗਲਾ ਭਾਗ ਜਲਦੀ ਤੋਂ ਜਲਦੀ ਅਪਲੋਡ ਕੀਤਾ ਜਾਵੇ। ਧੰਨਵਾਦ ਜੀ।